ਨਜ਼ਲਾ, ਤਾਂ ਵੀ ਜਿਹੜੀਆਂ ਬਿਮਾਰੀਆਂ ਵੱਡੀਆਂ ਪੈਦਾ ਹੁੰਦੀਆਂ ਨੇ। ਇਲੈਕਟ੍ਰਿਕ ਕਰੰਟ, ਬਿਜਲੀ ਦਾ ਕਰੰਟ ਜੇ ਕਿਸੇ ਨੂੰ ਲੱਗ ਜਾਵੇ, ਉਹਦੇ ਨਾਲ ਠੀਕ ਆ, ਥੋੜਾ ਕਰੰਟ ਵੀ ਲੱਗਿਆ ਮਾੜਾ ਗਾ, ਵੱਡਾ ਕਰੰਟ ਲੱਗਣ ਨਾਲ ਤਾਂ ਆਪਾਂ ਨੂੰ ਪਤਾ ਹੀ ਆ ਵੀ ਕਿੰਨੇ ਨੁਕਸਾਨ ਨੇ। ਜੇ ਥੋੜਾ ਕਰੰਟ ਵੀ ਲੱਗਦਾ, ਉਹਦੇ ਨਾਲ ਵੀ ਸਾਡੀ ਬਾਡੀ ਵਿਚਲੀ ਜਿਹੜੀ ਪ੍ਰੋਟੀਨ ਆ, ਉਹ ਇੱਕ ਵਾਰੀ ਹਿੱਲ ਜਾਂਦੀ ਆ ਤੇ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਭਰਿੰਡ, ਮੱਖੀ, ਸ਼ਹਿਦ ਦੀ ਮੱਖੀ, ਕੁੱਤੇ ਦਾ ਕੱਟਣਾ ਜਾਂ ਸੱਪ ਦਾ ਕੱਟਣਾ, ਇਹਦੇ ਨਾਲ ਵੀ ਸੱਪ ਦਾ ਜ਼ਹਿਰੀਲਾ ਮਾਰ ਹੀ ਦਿੰਦਾ, ਕੁੱਤੇ ਵਾਲੀ ਵੈਕਸੀਨ ਲੱਗਦੀ ਆ, ਉਹਦੇ ਵੱਖਰੇ ਸਾਈਡ ਇਫੈਕਟ ਨੇ, ਪਰ ਕੁੱਤੇ ਦਾ ਕੱਟਣਾ ਵੀ ਆ ਜਿਹੜਾ, ਉਹ ਵੀ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ। ਤੇ ਆ ਜਿਹੜੀ ਛੋਟੀ ਜਿਹੀ ਅਸੀਂ ਭਰਿੰਡ ਕਹਿੰਦੇ ਆ ਜਾਂ ਸ਼ਹਿਦ ਦੀ ਮੱਖੀ, ਇਹ ਇੰਨੀ ਜ਼ਿਆਦਾ ਅਲਰਜਿਕ ਰਿਐਕਸ਼ਨ ਪੈਦਾ ਕਰ ਸਕਦੀ ਹੈ ਬਾਡੀ 'ਚ ਵੀ ਇਹਦਾ ਅਸੀਂ ਕਈ ਵਾਰ ਇਗਨੋਰ ਕਰ ਦਿੰਦੇ ਆ। ਮਰੀਜ਼ ਆਉਂਦਾ ਜੀ, ਮੇਰੇ ਧੱਫੜ ਹੁੰਦੇ ਆ ਵੀਹ ਸਾਲ ਤੋਂ, ਕਿਉਂ ਹੁੰਦੇ ਆ ਪਤਾ ਨਹੀਂ ਜੀ। ਗੱਲਾਂ ਗੱਲਾਂ 'ਚੋਂ ਜਦੋਂ ਗੱਲ ਕੱਢਦੇ ਆ ਵੀ ਵੀਹ ਸਾਲ ਪਹਿਲਾਂ ਮੇਰੇ ਸ਼ਹਿਦ ਦੀ ਮੱਖੀ ਲੜੀ ਸੀ, ਉਸ ਤੋਂ ਬਾਅਦ ਮੇਰੇ ਧੱਫੜ ਹੋਣੇ ਸ਼ੁਰੂ ਹੋ ਗਏ। ਅੱਜ ਜਿਹੜੇ ਰੋਗੀਆਂ ਦੀ ਗਿਣਤੀ ਵੱਧ ਰਹੀ ਆ, ਮਰੀਜ਼ਾਂ ਦੀ ਗਿਣਤੀ ਵੱਧ ਰਹੀ ਆ, ਉਹਦੇ ਵਿੱਚ ਥੋੜਾ ਜਿਹਾ ਇਹ ਆ ਵੀ ਮਰੀਜ਼ ਨੂੰ ਆਪਣੀ ਬਿਮਾਰੀ ਬਾਰੇ ਪਤਾ ਹੀ ਨਹੀਂ ਵੀ ਮੈਂ ਬਿਮਾਰ ਕਿਉਂ ਹਾਂ। ਜਦੋਂ ਸਾਨੂੰ ਇਸ ਗੱਲ ਦਾ ਗਿਆਨ ਹੋ ਗਿਆ ਵੀ ਮੈਂ ਬਿਮਾਰ ਕਿਉਂ ਹੋ ਰਿਹਾ ਤੇ ਡਾਕਟਰ ਨੇ ਸਾਡੀ ਬਿਮਾਰੀ ਬੁੱਝ ਲਈ। ਅਸੀਂ ਅਕਸਰ ਕਹਿੰਦੇ ਹੁੰਦੇ ਆ ਵੀ ਜਾਂ ਤਾਂ ਡਾਕਟਰ ਦੇ ਬੁੱਝਣ 'ਚ ਜਾਂ ਮਰੀਜ਼ ਦੇ ਦੱਸਣ 'ਚ ਜੇ ਕੋਈ ਫਰਕ ਰਹਿ ਗਿਆ ਤਾਂ ਬਿਮਾਰੀ ਠੀਕ ਨਹੀਂ ਹੁੰਦੀ। ਜੇ ਦੋਨਾਂ ਨੇ ਸਹੀ ਫੜ ਲਈ ਗੱਲ ਤਾਂ ਕੋਈ ਇਹੋ ਜਿਹੀ ਬਿਮਾਰੀ ਨਹੀਂ ਜਿਹੜੀ ਠੀਕ ਨਹੀਂ ਹੁੰਦੀ। ਕੈਮੀਕਲ ਕੈਮੀਕਲ ਇਕੱਲੇ ਅਸੀਂ ਪੈਸਟੀਸਾਈਡ ਜਾਂ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੂੰ ਕਹਿੰਦੇ ਆ, ਪਰ ਰੋਜ਼ਾਨਾ ਦੀ ਜ਼ਿੰਦਗੀ 'ਚ ਜਿਹੜੇ ਅਸੀਂ ਕੈਮੀਕਲ ਵਰਤਦੇ ਆ ਉਹਨਾਂ ਨੂੰ ਕਈ ਵਾਰ ਇਗਨੋਰ ਕਰਦੇ ਆ। ਕਲਰ ਨੇ ਜਿਹੜੇ ਸਾਡੇ ਡਾਈਆਂ ਨੇ ਜਿਹੜੀਆਂ ਅਸੀਂ ਵਾਲਾਂ ਨੂੰ ਲਾਉਣੇ ਆ ਸਿਰ ਤੇ ਜਾਂ ਦਾੜ੍ਹੀ ਤੇ, ਇਹਦੇ ਬਹੁਤ ਮਾੜੇ ਰਿਐਕਸ਼ਨ ਨੇ। ਇਹ ਸਕਿਨ ਦੀਆਂ ਬਿਮਾਰੀਆਂ ਤੋਂ ਲੈ ਕੇ ਗੁਰਦੇ ਤੱਕ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਪੈਦਾ ਕਰ ਦਿੰਦੇ ਨੇ। ਇਸ ਤੋਂ ਬਾਅਦ ਪੈਸਟੀਸਾਈਡ, ਇਨਸੈਕਟੀਸਾਈਡ, ਇੱਕ ਸੋਡੇ ਜਿਹੜਾ ਅਸੀਂ ਹੁਣੇ ਪੀ ਕੇ ਹਟੇ ਆ ਮਿੱਤਰੋ, ਜਿਹੜੇ ਕੋਲਡ ਡਰਿੰਕ ਨੇ, ਇਹਨੂੰ ਤੁਸੀਂ ਕੋਈ ਨਾ ਸਮਝੋ ਵੀ ਇਹ ਜੀਭ ਦੇ ਸਵਾਦ ਨੇ, ਇਹਦੇ ਬਹੁਤ ਬਹੁਤ ਜ਼ਿਆਦਾ ਸਾਈਡ ਇਫੈਕਟ ਨੇ। ਸਾਡੇ ਕੋਲੇ ਮਰੀਜ਼ ਆਉਂਦੇ ਆ ਵੀ ਮੈਂ ਜੀ ਕੋਲਡ ਡਰਿੰਕ ਪੀਂਦਾ ਸੀ, ਮੈਨੂੰ ਸ਼ੂਗਰ ਹੋ ਗਈ। ਇਹ ਬਿਲਕੁਲ ਸਪਸ਼ਟ ਆ, ਹੰਡਰਡ ਪਰਸੈਂਟ ਸਪਸ਼ਟ ਆ। ਇਹਦੇ ਤੇ ਤੁਸੀਂ ਪੜ੍ਹਿਆ ਦੇਖ ਲਓ, ਇਹਦੇ ਵਿੱਚ ਲਿਖਿਆ ਹੋਇਆ ਗਾ ਵੀ ਕਿੰਨੀ ਕਿੰਨੀ ਮਾਤਰਾ ਗੀ। ਸੋ ਕਿਰਪਾ ਕਰਕੇ ਅੱਗੇ ਤੋਂ ਧਿਆਨ ਰੱਖੋ, ਨਿੰਬੂ ਪਾਣੀ ਜਾਂ ਫੋਕਾ ਪਾਣੀ ਹੀ ਪੀ ਲਓ, ਪਰ ਕੋਲਡ ਡਰਿੰਕ ਨਾ ਘਰਾਂ 'ਚ ਲਿਆਓ, ਨਾ ਕਿਸੇ ਨੂੰ ਪਿਆਓ, ਨਾ ਪੀਵੋ। ਰੀਅਲ ਦੇ ਜੂਸ, ਡੱਬਾ ਬੰਦ ਜੂਸ, ਕਈ ਡਾਕਟਰ ਵੀ ਸਲਾਹ ਦੇ ਦਿੰਦੇ ਨੇ ਵੀ ਤੁਸੀਂ ਜੂਸ ਪੀਆ ਕਰੋ ਜੀ। ਮੈਂ ਕਿਸੇ ਨੂੰ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਅਨਾਰਾਂ ਦਾ ਕੀ ਰੇਟ ਆ? ਕਹਿੰਦਾ ਦੋ ਸੌ ਰੁਪਏ ਕਿੱਲੋ। ਮੈਂ ਕਿਹਾ ਅਨਾਰਾਂ ਦਾ ਜੂਸ ਰੀਅਲ ਦਾ ਕਿੰਨੇ ਦਾ ਮਿਲਦਾ? ਕਹਿੰਦਾ ਇੱਕ ਸੌ ਵੀਹ ਦਾ। ਮੈਂ ਤੈਨੂੰ ਕੌਣ ਅਨਾਰ ਪਾ ਕੇ ਦਿੰਦਾ ਉਹਦੇ ਵਿੱਚ?
ਆ ਗਾਵਾ ਜੂਸ ਆ ਜੀ, ਆ ਅਨਾਰ ਦਾ ਜੂਸ ਆ, ਆਹ ਲੀਚੀ ਦਾ ਜੂਸ ਆ, ਕੋਈ ਜੂਸ ਨਹੀਂ, ਸਿਰਫ ਫਲੇਵਰ ਨੇ, ਉਹਨਾਂ ਨੂੰ ਪ੍ਰੀਜ਼ਰਵ ਕੀਤਾ ਹੋਇਆ ਕੈਮੀਕਲ ਨੇ ਉਹ, ਤੇ ਉਹ ਸਾਨੂੰ ਫਾਇਦਾ ਨਹੀਂ, ਨੁਕਸਾਨ ਕਰਦੇ ਨੇ। ਜੇ ਪੀਣਾਗਾ, ਵੈਸੇ ਤਾਂ ਜੂਸ ਉਹਨਾਂ ਲਈ ਆ ਜਿਨ੍ਹਾਂ ਦੇ ਦੰਦ ਨਹੀਂ ਹੈ। ਜਿਨ੍ਹਾਂ ਦੇ ਭਾਈ ਦੰਦ ਕੰਮ ਕਰਦੇ ਆ, ਫਰੂਟ ਖਾਓ, ਅਨਾਰ ਕੱਢੋ ਜਾਂ ਫਲ ਸਾਰੇ ਜਿਹੜੇ ਹੈਗੇ ਆ, ਉਹ ਖਾਣੇ ਚਾਹੀਦੇ ਆ ਸਾਨੂੰ, ਕਿਉਂਕਿ ਉਹਦੇ ਚ ਫਾਈਬਰ ਹੁੰਦਾ। ਜਦੋਂ ਅਸੀਂ ਜੂਸ ਪੀਂਦੇ ਆ, ਉਹ ਫਾਈਬਰ ਆ ਜਿਹੜੀ ਉਹ ਖਤਮ ਹੋ ਜਾਂਦੀ ਹੈ। ਬਲੱਡ ਟਰਾਂਸਫਿਊਜ਼ਨ ਅਕਸਰ ਕਿਸੇ ਨੂੰ ਲੋੜ ਪੈ ਜਾਂਦੀ ਆ, ਖੂਨ ਚੜਾਉਣਾ ਪੈਂਦਾ ਹਨਾ ਕਿਸੇ ਦੇ ਸੱਟ।